Sí. So ਪਏ 200 ਰੁਪਏ 200 ਰੁਪਏ ਦਾ কুর্তা ਪਜਾਮਾ 200 ਰੁਪਏ ਦਾ কুর্তা ਪਜਾਮਾ ਲੈ ਜਾ 200 ਰੁਪਏ ਦਾ কুর্তা ਪਜਾਮਾ ਕੋਈ 500 ਨਹੀਂ ਕੋਈ 600 ਨਹੀਂ ਲੈ ਜਾ 200 ਰੁਪਏ 200 ਰੁਪਏ ਚੱਕੋ 기za ਕੋਡ ਦਾ কুর্তা ਪਜਾਮਾ 15 15 16 ਚੱਕੋ 700 ਰੁਪਏ ਦਾ ਓਏ ਰੰਗ ਵੀ ਲੈ ਜਾ ਓਏ ਕਲਰ ਵੀ ਲੈ ਲਓ ਚੱਕੋ 700 ਰੁਪਏ ਦਾ 700 ਰੁਪਏ ਦਾ 1400 ਰੁਪਏ ਦੇ ਦੋ ਕੁਰਤੇ ਪਜਾਮੇ ਜਿਹੜਾ ਬਜ਼ਾਰਾਂ 'ਚ 14 1400 ਦਾ ਮਿਲਦਾ ਚੱਕੋ 700 ਰੁਪਏ ਦਾ ਨਾ ਬਰ ਆਵੇ ਨਾ ਕਲਰ ਫੇਟ ਹੋਵੇ ਪੇਪਰ ਕਾਟਨ ਦਾ কুরਤਾ ਪਜਾਮਾ ਬਿਆਨਾ ਚ 3 3000 ਦਾ 1500 ਰੁਪਏ ਦਾ ਓ ਚੱਕੋ ਬਾਡਰ ਪ੍ਰੂਫ কুরਤਾ ਪਜਾਮਾ ਬਿਆਨਾ ਚ 4 4000 ਦਾ ਚੱਕੋ 15 देखो देखो, ₹100 ਦਾ ਵਾਇਰ ਦੇਖੋ ਜੀ ਦੇਖੋ ਦबई ਵਾਲੇ ਕੁਰਤੇ ਪਜਾਮੇ ਆ ਗਏ ਉਹ ਦबई ਦੇ ਸ਼ੇਖ ਜਿਹੜੇ ਕੁਰਤੇ ਪਜਾਮੇ ਪਾਉਂਦੇ ਉਹ ਵੀ ਆ ਗਏ ਦबई ਤੋਂ ਸਪੈਸ਼ਲ ਕੁਰਤਾ ਪਜਾਮਾ ਆ ਗਿਆ 100% ਕਾਟਨ ਕੁਆਲਟੀ 100% ਯੂਨਾਈਟਿਡ ਅਰਬ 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 ਯੂਨ ਕਰ ਦਾਂਗੇ ਵਾਈਟ ਤੋਂ ਬਿਨਾ ਤੁਸੀਂ ਲੈਣਾ ਬਲੈਕ ਕੁਰਤਾ ਪਜਾਮਾ ਉਹ 700 ਰੁਪਏ ਦਾ কুর্তা ਵਿਮਾ ਦੇ ਰਹੇ ਆ ਬਲੈਕ ਕਲਰ ਸਿਰਫ 700 ਰੁਪਏ ਇਹਦੇ ਵਿੱਚ ਵੀ ਤੁਹਾਨੂੰ ਬਹੁਤ ਸਾਰੀ ਬੱਕੋ-ਵੱਕਰੀ ਕੁਆਲਿਟੀ ਕਲਰਾਂ ਦੇ ਵਿੱਚ ਕਰਤਾਗੇ ਚੈਪੋ ਚਾਹੇ ਲਾਈਟ ਰੰਗ ਚਾਹੇ ਡਾਰਕ ਰੰਗ ਜਿੰਨੇ ਮਰਜ਼ੀ ਲੈ ਲੋ ਮੇਲੇ ਲਣ ਦੇ ਵਿੱਚ ਮੈਟੀ ਦੇ ਵਿੱਚ ਗੀਜ਼ਾ ਦੇ ਵਿੱਚ ਟਾਪ ਕਲਾਸ ਦੇ ਰੰਗ ਆ ਗਿਆ ਉਹ ਚੱਕੋ ਹੁਣ ਸ਼ਰਟਾਂ ਦੇ ਵਿੱਚ ਵੀ ਟਾਪ ਕਲਾਸ ਦੀ ਵੈਰਾਈਟੀ ਆ ਗਈ ਆ ਚਾਹੇ ਆਫਿਸ ਹਾਸਤੇ ਲੈਣੀਆਂ ਚਾਹੇ ਘਰ ਪਾਉਣ ਨੂੰ ਲੈਣੀਆਂ ਟਾਪ ਕਲਾਸ ਦੀਆਂ ਸ਼ਰਟਾਂ ਪਲੇਨ ਵਾਈਟ ਚਾਹੇ ਚੈੱਕ ਲਾਈਨਿੰਗ ਦੇ ਵਿੱਚ ਲੈਣਾ ਡੋਬੀ ਦੇ ਵਿੱਚ ਲੈਣਾ ਤੁਸੀਂ ਡਾਰਕ ਕਲਰ ਚ ਲੈਣਾ ਲਾਈਟ ਕਲਰ ਚ ਲੈਣੇ ਆ ਤਾਂ ਸ਼ਾਟਾਂ ਦੇ ਵਿੱਚ ਬਹੁਤ ਭਾਰੀ ਵੈਰਾਈਟੀ ਆ ਓਏ ਆਫਰ ਦੱਸ ਦਿਨਾ ਦੀ 10 ਦਿਨਾਂ ਦੀ ਭਾਰੀ ਆਫਰ ਆ 10 ਦਿਨਾਂ ਦੀ ਭਾਰੀ ਆਫਰ ਆ ਦੇਖੋ ਜੀ ਜਿਹੜੇ ਬਾਜ਼ਾਰਾਂ ਚ ਜਾ ਕੇ ਤੁਸੀਂ 2 ਪੀਸ ਕੋਟ ਪੈਂਟ ਲੈਨੇ ਹੋ 10 10000 12 12000 ਰੁਪਏ ਦੇ ਮਾਤੂ ਸ਼ਰੀਦ ਦਸਤਾਰ ਬਾਗਾ ਆਪਣਾ ਮੋਗਾ ਰੋਡ ਤੇ ਆਜੋ ਓਏ 10 10000 ਵਾਲਾ 2 ਪੀਸ ਕੋਟ ਪੈਂਟ ਸਿਰਫ 2995 ਚ ਲੈ ਜਾਓ ਉਹ ਵੀ ਸਲਾਈ ਕਰਕੇ ਉਹ ਸਲਾਈ ਕਰਕੇ ਦਵਾਂਗੇ ਬਾਜ਼ਾਰ ਚ ਦਰਜੀ 3 3000 35 500 ਰੁਪਏ ਸਲਾਈ ਲੈਂਦੇ ਆ ਉਹ ਤੁਸੀਂ ਲੈਣਾ 3 ਪੀਸ ਕੋਟ ਪੈਂਟ ਦੇਖੋ ਪੂਰਾ ਸ਼ਾ ਸ਼ਾਨਦਾਰ ਫਰੀਜ਼ ਕੋਡ ਪੈਂਟ 15000 16000 ਇਦਾਂ ਬਾਜ਼ਾਰ 'ਚ ਰੇਟ ਮੰਗਦੇ ਅਸੀਂ 3760 ਦੇ ਵਿੱਚ ਦਵਾਂਗੇ 3 ਪੀਸ ਕੋਟਪੈਂਟ ਭਾਈ 2 ਪੀਸ ਕੋਟਪੈਂਟ 2895 ਜੇ ਰੰਗ ਕਿੰਨੇ ਕਹੇਗੇ ਆਪਣੇ ਕੋਲ ਭਾਈ ਜੀ ਰੰਗਾ ਮੇਚ ਤੇ ਚੈਪ ਕਰ ਦਾਂਗੇ ਆ ਕੱਪੜਾ ਚੈੱਕ ਕਰ ਲਓ ਆ ਚੈੱਕ ਕਰੋ ਇਦਾਂ ਰੈਡੀ ਕਰਕੇ ਡੰਮੀ ਦਵਾਂਗੇ ਓਦੋਂ ਗੱਲ ਚਾਹੇ 2 ਪੀਸ ਬਣਾ ਲਓ ਚਾਹੇ 3 ਪੀਸ ਬਣਾ ਲਓ ਰੰਗਾ ਮੇਚ ਹੀ ਚੈੱਕ ਕਰੋ ਭਾਜੀ ਲਾਈਟ ਡਾਰਕ ਜਿੱਦਾਂ ਦੇ ਮਰਜ਼ੀ ਰੰਗ ਬਣਾ ਲਓ ਔਰ ਕੱਪੜੇ ਦੀ ਕੁਆਲਿਟੀ ਮੈਂ ਕਹਿੰਨਾ ਭਾਜੀ ਮੂਹੋ ਬੋਲਦਾ ਕੱਪੜਾ ਮੂਹੋ ਕੁਆਲਿਟੀ ਚੈੱਕ ਕਰਵਾ ਦਿਓ ਪਟਾਕੇ ਪਾ ਕੇ ਦਿਖਾ ਦਿਓ ਅੱਜ ਕਰਾ ਦੇ। ਦੇਖੋ ਜੀ ਰੰਗ ਤੁਹਾਨੂੰ ਲਾਈਟ ਵੀ ਮਿਲ ਜਾਣੇ ਆ, ਰੰਗ ਤੁਹਾਨੂੰ ਡਾਰਕ ਵੀ ਮਿਲ ਜਾਣੇ ਆ। ਬਾਈ ਜੀ ਇਦੋਂ ਆਪਣੀ ਲਗਜ਼ਰੀ ਵੈਰਾਈਟੀ ਵੀ ਦਿਖਾ ਦਿਓ ਹਣਾ। ਬਿਲਕੁਲ ਕੋ 4500 ਰੁਪਏ ਦਾ ਕੋਟ ਪੈਂਟ ਸੀ ਕੇ ਦਿੰਨੇ ਆ, ਕੋਈ 5000 ਦਾ ਕੋਈ 6000 ਦਾ ਸੀ ਕੇ ਦਿੰਨੇ ਆ। ਹੁਣ ਗੱਲ ਕਰ ਲਓ ਜੇ ਤੁਸੀਂ ਸੀ ਆ ਰਾਮ ਦਾ ਕੋਟ ਪੈਂਟ ਲੈਣਾ, ਜੇ ਤੁਸੀਂ ਚਾਹੁੰਦੇ ਹੋ ਰੇਮਨ ਦਾ ਕੋਟ ਪੈਂਟ ਲੈਣਾ ਬਜ਼ਾਰਾਂ ਦੇ ਵਿੱਚ ਇਹਨਾਂ ਦਾ ਰੇਟ ਕੀ ਹੈ ਪਤਾ ਕਰ ਲੋ 5 5 6 6000 ਸਮਾਈ ਆ ਤੇ 15 15000 ਦਾ ਕੱਪੜਾ 25000 ਤੇ ਕੋਟ ਪੈਂਟ ਪੈਂਦਾ ਪਰ オリジナル ਰੇਮਨ ਦਾ ਕੋਟ ਪੈਂਟ 8000 ਦੇ ਵਿੱਚ ਸੀ ਕੇ ਦੇ ਦਿੰਨੇ ਆ ਜਿਹੜੇ ਸਾਡੇ ਵੱਡੇ ਵੱਡੇ ਅਫਸਰ ਸਹਿਬਾਨ ਆ ਐਸਐਸਬੀ ਸਾਹਿਬ ਡੀਸੀ ਸਾਹਿਬ ਆਜੋ ਡੀਐਸਪੀ ਸਾਹਿਬ ਐਸਡੀਐਮ ਸਾਹਿਬ ਤਹਿਸੀਲਦਾਰ ਸਾਹਿਬ ਆਜੋ ਉਹ ਜਿਹੜੇ ਸਾਡੇ ਰਾਇਲ ਸਟਾਪ ਦੇ ਸਾਡੇ ਭਰਾ ਕੈਨੇਡਾ ਅਮਰੀਕਾ ਇੰਗਲੈਂਡ ਵਾਲਿਆਂ ਦੇਖੋ ਬਲੇਜ਼ਰਾਂ ਦੇ ਵਿੱਚ ਬਹੁਤ ਸਾਰੀਆਂ ਵੈਰਾਈਟੀਆਂ ਡਿਜ਼ਾਈਨਿੰਗ ਦੀ ਕਮੀ ਕੋਈ ਨਹੀਂ ਚਾਹੇ ਤੁਸੀਂ ਕੋਟ ਪੈਂਟ ਲੈਣੇ ਆ ਤੁਸੀਂ ਆਪਣੀ ਵਾਈਫ ਦੇ ਨਾਲ ਮੈਚ ਕਰਨਾ ਚਾਹੇ ਤੁਸੀਂ ਕੰਟਰਾਸਟ ਦੇ ਵਿੱਚ ਬਣਾਉਣੇ ਆ ਮਤਲਬ ਉਹ ਚੀਜ਼ ਦਵਾਂਗੇ ਜਿਹੜੀ ਕਿਤੇ ਮਿਲਣੀ ਨਹੀਂ ਹਸਬੰਡ ਵਾਈਫ ਦੀ ਮੈਚਿੰਗ ਕਰਕੇ ਮਤਲਬ ਹਰ ਇੱਕ ਚੀਜ਼ ਚਾਹੇ ਪਿੰਡਾਂ ਵਾਲੇ ਮੁੰਡੇ ਆਜੋ ਚਾਹੇ ਸ਼ਹਿਰਾਂ ਵਾਲੇ ਭਰਾ ਸਾਡੇ ਆਜਣ ਸਾਰਿਆਂ ਲਈ ਟੌਪ ਦੀ ਲਗਜ਼ਰੀ ਵੈਰਾਈਟੀ ਅਸੀਂ ਦਮਾਗੇ ਦੇਖੋ ਜੀ ਸ਼ੇਰਵਾਨੀਆਂ ਚੈੱਕ ਕਰ ਲਓ ਟੌਪ ਕਲਾਸ ਦੀਆਂ ਜਿਹੜਾ ਬਾਜ਼ਾਰਾਂ ਦੇ ਵਿੱਚ 10 10 12 12000 ਰੈਂਟ ਤੇ 30 30 40 40000 ਦੀ ਸ਼ੇਰਵਾਨੀ ਸਾਡੇ ਕੋਲ 6500 ਰੁਪਏ ਦੇ ਵਿੱਚ ਰੈਡੀ ਕਰਕੇ ਲੈ ਜਾਓ ਰੰਗ ਕਲਰ ਆਪਦੀ ਪਸੰਦ ਦਾ ਬਣਾ ਲਓ ਡਿਜ਼ਾਈਨ ਆਪਦੀ ਪਸੰਦ ਦਾ ਬਣਾ ਲਓ ਤੁਸੀਂ ਫਿਨਿਸ਼ਿੰਗ ਚੈੱਕ ਕਰ ਲਓ ਹੁਣ ਤੁਸੀਂ ਕੁੜਤੇ ਚੈੱਕ ਕਰ ਲਓ ਕੁੜਤੇ yellow ਚਾਹੇ ਤੁਸੀਂ ਬਲੈਕ ਲੈਣੇ ਆ ਚਾਹੇ 골ਡ ਦੇ ਵਿੱਚ ਲੈਣੇ ਆ ਚਾਹੇ ਤੁਸੀਂ ਜਾਗੋ ਪਾਰਟੀਆਂ ਵਾਸਤੇ ਆ येलो ਕਲਰ ਦੀ ਥੀਮ ਬਣਾਉਣੀ ਆ ਭਾਜੀ ਤੁਸੀਂ ਵੈਰਾਈਟੀ ਚੈੱਕ ਕਰ ਲਓ ਮੈਂ ਕਹਿੰਨਾ ਚੰਡੀਗੜ੍ਹ ਮੁਹਾਲੀ ਦਿੱਲੀ ਤਾਕ ਕੋ ਮੈ ਉਹ ਵੈਰਾਈ ਤੁਹਾਨੂੰ ਕਿਤੇ ਨਹੀਂ ਮਿਲਣੀ ਜੋ ਮਾਤੂ ਸ਼੍ਰੀ ਦਸਤਾਰ ਤੇ ਮਿਲ ਜਾਣੀ ਆ ਸਭ ਤੋਂ ਵੱਡਾ ਫਾਇਦਾ ਕੀ ਭਾਜੀ ਇੱਥੇ ਟੇਲਰਿੰਗ ਇੱਥੇ ਕੱਪੜਾ ਲੋ ਟਾਪ ਕਲਾਸ ਦੀਆਂ ਚੀਜ਼ਾਂ ਕਿਸੇ ਚੀਜ਼ ਦੀ ਭਾਜੀ ਇੱਥੇ ਕਮੀ ਕੋਈ ਨਹੀਂ ਹੈਗੀ ਸੋ ਚਾਹੇ ਤੁਸੀਂ ਲੈਣੇ ਕੁੜਤੇ ਪਜਾਮੇ ਤੁਸੀਂ ਲੈਣੇ ਕੋਟ ਪੰਟ ਬਲੇਜ਼ਰ ਬਾਸਕਟ ਸ਼ੇਰ ਬਣਿਆ ਆਜੋ ਮਾਤੂ ਸ਼੍ਰੀ ਦਸਤਾਰ ਬਾਗਾ ਪ੍ਰਾਣਾ ਮੋਗਾ ਰੋਡ ਨੰਬਰ ਸਕਰੀਨ ਤੇ ਹੈਗਾ ਇਹ ਟੇਲਰ ਸਾਡੇ ਕੋਲ ਟਾਪ ਕਲਾਸ ਆ ਫਿਨਿਸ਼ਿੰਗ ਤੁਸੀਂ ਦੇਖ ਲਓ ਸਵਾਈ ਕੱਪੜੇ ਦੀ ਆ ਹੁਣ ਤੁਸੀਂ ਇਹ ਕੁੜਤਾ ਪਜਾਮੇ ਦੀ ਜਿਹੜੀ ਆਫਰ ਸਾਡੀ ਲਾਈ ਆ 1000 ਰੁਪਏ ਦੇ ਪੰਜ ਪੂਰੇ ਪੰਜਾਬ ਚ ਦਾ ਲੈ ਲਓ ਬਾਗਾ ਪਣਾ ਮੋਗਾ ਰੋਡ ਤੇ ਆਜੋ ਕੋਟ ਪੈਂਟ ਕੁਰਤੇ ਪਜਾਮੇ ਸ਼ੇਰਵਾਨੀਆਂ ਬਾਸਕਟ ਹੈਗੀਆਂ ਪਰ ਲੇਡੀ ਸੂਟ ਜਿੱਥੇ ਅਸੀਂ ਸੂਟ ਦੇ ਰਹੇ ਆ ਪਲਾਜੋ ਸੂਟ 100 ਰੁਪਏ ਦਾ 25 ਰੁਪਏ ਦੁਪੱਟਾ 250 ਰੁਪਏ ਦੀ ਚਾਦਰ ਤੇ 250 ਰੁਪਏ ਦਾ 올ਓਵਰ 5 ਮੀਟਰ ਸੂਟ ਜਿਹੜਾ ਬਿਆਂ ਦੇ 5 500 ਦਾ ਮਿਲਦਾ ਚਾਹੇ ਤੁਸੀਂ ਸੂਟ ਲੈਣੇ ਆ ਚਾਹੇ ਤੁਸੀਂ ਕੋਟ ਪੈਂਟ ਕੁਰਤੇ ਪਜਾਮੇ ਲੈਣੇ ਆ ਛੇਤੀ ਆਜੋ ਬਹੁਤ ਵੱਡੇ ਫਾਇਦੇ ਮਾਤੂ ਸ਼੍ਰੀ ਦਸਤਾਰ ਬਾਗਾ ਪਣਾ ਮੋਗਾ ਰੋਡ ਤੁਹਾਡੇ ਘਰ ਆਇਆ ਨੰਬਰ ਸਕਰੀਨ ਤੇ ਆ ਤੁਸੀਂ ਕੋ ਜਾਣ ਕੇ ਲੈਣ ਤੁਸੀਂ ਕਾਲ ਕਰ ਸਕਦੇ ਆ